ਲਓ ਜੀ, ਅੱਜ ਸਾਡੇ ਲੱਗੀ ਆ ਗੋਭੀ ਬਣਨ ਤੇ ਅਸੀਂ ਗੋਭੀ ਦਾ ਲਿਆਂਦਾ ਫੁੱਲ ਆ ਬੜਾ ਤਗੜਾ, ਵੇਖੋ ਕਿੱਡਾ ਤਗੜਾ ਫੁੱਲ ਵਾ। ਤੇ ਆਪਾਂ ਕੱਟ ਲਏ ਹੁਣ ਪੀਸ ਤੇ ਬਣੂਗੀ ਗੋਭੀ ਦੀ ਸਬਜ਼ੀ। ਕਿਹਨੂੰ ਕਿਹਨੂੰ ਲੱਗਦੀ ਆ ਗੋਭੀ ਦੀ ਸਬਜ਼ੀ ਸਵਾਦ, ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਸਾਡੇ ਨੂੰ ਕਰ ਲਓ ਸਬਸਕ੍ਰਾਈਬ। ਆਹ ਗੋਭੀ ਦੀ ਹੋਣ ਡਈ ਹੁਣ ਕਟਾਈ ਤੇ ਮੁੜ ਕੇ ਇਹਦੀ ਹੋਊਗੀ ਪਟਾਈ।
ਮੁਰਗਾ ਲੱਗਾ ਬਣਨ।
ਗੋਭੀ ਦੀ ਹੋਊਗੀ ਫਿਰ ਪਤੀਲੇ ਦੇ ਵਿੱਚ ਪਟਾਈ ਤੇ ਤੜਕਾ ਸ਼ੜਕਾ ਲਾ ਕੇ ਬਣੂਗੀ ਗੋਭੀ। ਹੁਣ ਇਹਦੇ ਹੋਣ ਡਏ ਆ ਪੀਸ, ਲੈਗ ਪੀਸ ਛੋਟੇ ਛੋਟੇ। ਮੁੜ ਕੇ ਬਣੂਗੀ ਇਹਦੀ ਐ ਕਾਨੇ ਗਾੜਵੀਂ ਸਬਜ਼ੀ। ਤੇ ਫੇਰ ਸਾਡੇ ਨੂੰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।